ਸ਼ਰਾਬ ਪੀ ਕੇ ਘਰੇ ਜਾ ਕੇ ਵੇਖੋ ਕਿ ਸਾਡੇ ਬੂਹੇ ਅੱਗੇ ਗਾਲਾਂ ਕੱਢਣ ਡਿਆ ਰਾਈਫਲ ਲੈ ਕੇ।
ਪਾਸੇ ਆ, ਪਾਸੇ ਬੰਨੇ ਹੋਇਆ ਇਹਨਾਂ ਨੂੰ ਡੱਕ ਦੂੰ ਅੱਜ ਮੈਂ।
ਇਹ ਆ ਕੇ ਸਾਡੇ ਘਰੇ ਆ ਕੇ ਪਏ ਆ, ਗਲ ਪਏ ਆ ਤੇ ਗੋਲੀਆਂ ਇਹਨਾਂ ਮਾਰੀਆਂ ਸਿੱਧੀਆਂ। ਮੇਰੇ ਪਾਟੇ ਹੀ ਗੋਲੀ ਲੱਗੀ ਆ। ਜਾ ਕੇ ਸਾਡਾ ਘਰ ਵੇਖ ਲਓ ਤੇ ਘਰ ਮੇਰੇ ਟਰੈਕਟਰ ਵੇਖ ਲਓ ਜਾ ਕੇ, ਟਰੈਕਟਰ 'ਤੇ ਇਹਨਾਂ ਸਿੱਧੀਆਂ ਗੋਲੀਆਂ ਮਾਰੀਆਂ ਮੇਰੇ। ਇਹਨਾਂ ਤੋਂ ਹਥਿਆਰ ਤਕਰੀਬਨ ਇੱਕ ਰਾਈਫਲ ਸੀ ਤੇ ਬਾਕੀ ਡਾਂਗਾਂ ਸੀ ਸਾਰਿਆਂ ਕੋਲ। ਮੇਰੇ ਕੋਲ ਸਾਰੇ ਪ੍ਰੂਫ ਆ।
ਬਸ ਆ ਗਿਆ ਉਹਨੇ ਬੂਹੇ ਤੇ ਵੱਜਦਾ ਜੀ ਮੰਨਾ ਇਹਨੂੰ ਕਰ ਲਾ। ਮਾਰ ਮਾਰੀ ਚੱਲ ਅੱਜ। ਮੁੰਡਾ ਨੂੰ ਕਰ ਲਾ ਉਹਨੇ ਬੂਹੇ ਕਿੰਨੇ ਚੱਲ। ਹੋਰ ਮਰਨਾ ਮਨਜ਼ੂਰ ਹੋ ਗਿਆ ਅੱਜ। ਪਾਸੇ ਜਾ, ਬੂਹੇ ਥਾਈ ਵੱਜਦੀ ਹੁੰਦੀ ਗੋਲੀ, ਪਾਸੇ ਜਾ।
ਅੱਜ ਕੋਈ ਵੇਖੀ ਜਾਊ ਫਿਰ। ਪਾਣੀ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੁਣ। ਪਾਸੇ ਜਾ, ਪਾਸੇ ਬੰਨੇ ਹੋਇਆ ਇਹਨਾਂ ਨੂੰ ਡੱਕ ਦੂੰ ਅੱਜ ਮੈਂ। ਪਾਸੇ ਆ, ਉਹ ਮੁੰਡਾ ਇਹਨੂੰ ਕਰ ਲਾ ਕੋ ਨਹੀਂ ਹੋਈਦਾ ਬੂਹੇ ਦੇ।
ਨਾ ਮਾਮਾ, ਨਾ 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 ਨਾ, ਪਾਸੇ ਆ ਤੂੰ, ਪਾਸੇ ਆ, ਓ ਪਾਸੇ ਆ, ਓਏ ਪਾਸੇ ਆ। ਰਾਜੂ
ਰਾਜੂ ਨੂੰ ਫੋਨ ਨਹੀਂ ਲਾਉਣਾ, ਰਾਜੂ ਨਹੀਂ ਲਾਉਣਾ ਫੋਨ।
ਔਰ ਕਾ ਮੁਲਕ ਲਾ ਉਹਨਾਂ ਨੂੰ ਹੈਪੀ ਨਾ ਕਰੋ।
ਹਾਂਜੀ, ਜਾ ਕੇ ਵੇਖੋ।
ਕਿੰਨੇ ਕੁ ਬੰਦੇ ਆਏ ਸੀਗੇ, ਕਿੰਨੇ ਕੁ ਹਥਿਆਰ ਸੀ?
ਇਹਨਾਂ ਤੋਂ ਹਥਿਆਰ ਤਕਰੀਬਨ ਇੱਕ ਰਾਈਫਲ ਸੀ ਤੇ ਬਾਕੀ ਡਾਂਗਾਂ ਸੀ ਸਾਰਿਆਂ ਕੋਲ। ਮੇਰੇ ਕੋਲ ਸਾਰੇ ਪ੍ਰੂਫ ਆ। ਜਦੋਂ ਤੱਕ ਮੇਰੇ ਘਰ ਗਲ ਪੈਂਦੇ ਰਹੇ ਆ, ਵੀਡੀਓ ਮੇਰੇ ਕੋਲ ਬਣੀਆਂ ਇਹਨਾਂ ਦੀਆਂ ਸਾਰੀਆਂ। ਸਾਡੇ ਵੱਲੋਂ ਕੋਈ ਵੀ ਇਹ ਦਿਖਾ ਦੇਣ ਵੀਡੀਓ ਤੇ ਜੋ ਮਰਜ਼ੀ ਸਾਨੂੰ ਹਰਜਾਨਾ ਭਰ ਦੇਣ, ਸਾਡੀ ਕੋਈ ਗਲਤੀ ਨਹੀਂ ਸੀ। ਅਸੀਂ ਆ ਗੋਲੀ ਜੋਗਾ ਸਿੰਘ ਨੇ ਚਲਾਈਆਂ, ਸਨ ਆਫ ਨਿਰਮਲ ਸਿੰਘ ਨੇ।
ਗੋਲੀਆਂ ਕਿੰਨੇ ਕਿੰਨੇ ਚਲਾਈਆਂ?
ਇਹਨੇ ਘੱਟੋ ਘੱਟ ਵੀ 11 ਫੈਲ ਮਾਰਿਆ, 4 ਰੌਂਦ ਅਸੀਂ ਇਸ ਘਰਿਆਲੇ ਚੌਂਕੀ ਦਿੱਤੇ ਆ ਰਾਤ ਦੇ।
ਇਹ ਫੌਜ ਵਿੱਚ ਵੀ ਨੌਕਰੀ ਕਰਦਾ?
ਪਹਿਲਾਂ ਫੌਜ ਵਿੱਚ ਨੌਕਰੀ ਕਰਦਾ ਸੀ, ਉਸੇ ਵੀ ਇਹ ਗੋਲੀ ਚਲਾ ਕੇ ਆਇਆ ਹੈ। ਹਾਂਜੀ, ਇਹ ਆਪਣੇ ਸਾਲਿਆਂ ਦੇ ਵੀ ਗੋਲੀਆਂ ਚਲਾ ਕੇ ਆਇਆ, ਇਹ 5-6 ਦਿਨ ਹੋ ਗਏ ਆ ਉਹਨਾਂ ਨੂੰ ਅੱਗੇ ਲਾਇਆ। ਹੁਣ ਫੇਰ ਅੱਜ ਸ਼ਰਾਬ ਪੀ ਕੇ ਘਰੇ ਜਾ ਕੇ ਵੇਖੋ ਕਿ ਸਾਡੇ ਬੂਹੇ ਅੱਗੇ ਗਾਲਾਂ ਕੱਢਣ ਡਿਆ ਰਾਈਫਲ ਲੈ ਕੇ। ਤੇ ਪੁਲਿਸ ਨੂੰ ਅਸੀਂ ਫੋਨ ਕੀਤਾ ਤੇ ਪੁਲਿਸ ਹਾਲੇ ਕਰੂ ਬਣਦੀ ਕਾਰਵਾਈ ਆਂਦੇ ਕਰਾਂਗੇ।
ਨਜਾਇਜ਼ ਸਾਡੇ ਤੋਂ 5 ਮਰਲੇ ਥਾਂ ਮੰਗੀ ਜਾਂਦਾ ਵਾ। ਗਾੜੀਆਂ ਬਾਹਰ ਮੁੰਡੇ ਬੁਲਾ ਕੇ, 5-6 ਮੁੰਡੇ ਉਹਨਾਂ ਬੁਲਾਏ, ਬਾਹਰ ਬਿਠਾਏ। ਮੈਂ ਰਾਹ ਸਾਰੀ ਲੰਘਣ ਦਿਆਂ ਤੇ ਮੈਨੂੰ ਉੱਥੇ ਇਹਨਾਂ ਡਾਂਗਾਂ ਨਾਲ ਬਹੁਤ ਜ਼ਿਆਦਾ ਮਾਰਿਆ। ਤੇ ਦਿਲਬਾਗ ਸਿੰਘ ਨੇ, ਮੁੰਡੇ ਉਹਦੇ ਨੇ, ਹਰਮਿੱਤਰ ਸਿੰਘ ਨੇ, ਉਹਦੀ ਕੁੜੀ ਨੇ, ਉਹਦੇ ਕੁੜੀ ਦੇ ਦੋ ਮੁੰਡੇ ਆ, ਦੋ ਅਣਪਛਾਤੇ ਬੰਦੇ ਆਏ, ਨਾਲ ਉਹਦੀ ਘਰ ਦੀ ਆ ਡੀਸੀ ਸਾਹਿਬ ਦੀ, ਮੈਂ ਹਰਮਿੱਤਰ ਸਿੰਘ ਦੀ। ਇਹਨਾਂ ਮੈਨੂੰ ਬਹੁਤ ਜ਼ਿਆਦਾ, ਮੇਰੇ ਚਾਚਾ ਇਹ ਭੱਜ ਗਿਆ ਮੈਨੂੰ ਛਡਾਉਣ, ਆ ਲਾਗੇ ਮੇਰੇ ਲੰਮੇ ਪਏ ਆ ਤੇ ਉਹਨਾਂ ਦੇ ਡੀਸੀ ਨੇ ਕਿਰਪਾਨ ਮਾਰੀ ਇੱਥੇ, ਉਹਨਾਂ ਦਾ ਹੱਥ ਵੱਢ ਕੇ ਰੱਖਤਾ ਤੇ ਮੇਰਾ ਸਿਰ, ਉਂਗਲਾਂ ਤੋੜਤੀਆਂ, ਬਾਂਹ, ਆਹ ਹੱਥ ਦੀਆਂ ਉਂਗਲਾਂ ਤੋੜਤੀਆਂ ਜੀ।
ਕੋਈ ਗੋਲੀ ਵੀ ਚੱਲੀ ਹੈ?
ਗੋਲੀ ਚੱਲੀ ਹੈਗੀ ਵੀਰ ਜੀ, ਡਿਫੈਂਸ ਵਾਸਤੇ ਚਲਾਈ ਮੁੜ ਕੇ ਮੈਨੂੰ ਬਚਾਉਣ ਵਾਸਤੇ ਮੇਰੇ ਬ੍ਰਦਰ ਨੇ, ਸਿਰਫ ਬਚਾਅ ਕਰਨ ਵਾਸਤੇ। ਕੋਈ ਅਸੀਂ ਕਿਸੇ ਮਾਰੀ ਨਹੀਂ, ਕੋਈ ਕੁਛ ਨਹੀਂ ਹੋਇਆ।
ਸਿਧਾਣਾ
ਜੋਗਾ ਸਿੰਘ ਦਾ ਸਾਬਕਾ ਫੌਜੀ ਵੱਲੋਂ ਗੋਲੀ ਚਲਾਈ ਗਈ।
ਆ, ਉੱਧਰ ਵੀ ਉਹਨਾਂ ਦਾ ਵੀ ਜ਼ਮੀਨ ਦਾ ਮੈਟਰ ਹੈ, ਦੋਵਾਂ ਤਰ੍ਹਾਂ ਦਾ ਸਾਂਝੀ ਜ਼ਮੀਨ ਹੈ, ਉਹਦੇ ਆਧਾਰ 'ਤੇ ਉਹਨਾਂ ਦਾ ਆਪਸ 'ਚ ਜ਼ਮੀਨ ਦਾ ਮੈਟਰ ਵੀ ਉਹਦੇ ਉਹਨਾਂ ਦਾ ਆਪਸ 'ਚ ਹੋਇਆ ਝਗੜਾ। ਉਹ ਵੀ ਪਾਰਟੀਆਂ ਦਾਖਲ ਆ, ਉਹ ਵੀ ਆਪਾਂ ਜੋ ਮੈਡੀਕਲ ਆਧਾਰ 'ਤੇ ਜੋ ਵੀ ਤੱਥ ਸਾਹਮਣੇ ਆਉਣਗੇ,
ਕਿੰਨੇ ਲੋਕ ਜ਼ਖਮੀ ਹੋਏ?
ਸੀਨੀਅਰ ਅਫਸਰਾਂ ਦੇ ਹੁਕਮ ਦੇ ਨਾਲ ਅਸੀਂ ਉਹਨਾਂ ਕੋਲ ਲੈ ਕੇ ਜਾ ਕੇ ਆਪਾਂ ਕਾਰਵਾਈ ਕਰਦੇ ਹਾਂ।
ਕਿੰਨੇ ਲੋਕ ਜ਼ਖਮੀ ਸਰ? ਜ਼ਖਮੀ ਕਿੰਨੇ ਹੋਏ?
ਇੱਧਰੋਂ ਜੀ
ਆ ਜਿਹੜਾ ਝਗੜਾ ਝਗੜਾ
ਜੋਗਾ ਸਿੰਘ ਵੱਲੋਂ ਦੋਵਾਂ ਤਰ੍ਹਾਂ ਦੇ ਤੇ ਤਿੰਨ ਉੱਧਰੋਂ ਨੇ ਜੀ ਤੇ ਦੂਜੇ ਪਾਸੇ ਪਾਰਟੀ ਦਾਖਲ ਆ। ਆਪਾਂ ਆਏ ਹੁਣ ਮੌਕਾ ਵੇਖ ਲਈਏ, ਜੋ ਵੀ ਤੱਥ ਸਾਹਮਣੇ ਆਉਣਗੇ ਕਰਦੇ
ਉੱਥੇ ਕਿੰਨੀ ਕੁ ਗੋਲੀ ਚੱਲੀ ਹੈ? ਉੱਥੇ ਗੋਲੀ ਕਿੰਨੀ ਕੁ ਚੱਲੀ?
ਉੱਥੇ ਉਹਨਾਂ ਦੇ ਕਹਿਣ ਦੇ ਮੁਤਾਬਕ ਆ ਜਿਹੜਾ ਜੋਗਾ ਸਿੰਘ ਵੱਲੋਂ ਚਲਾਈ ਗਈ ਹੈ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ। ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਉਹਨਾਂ ਨੂੰ ਸਾਰੀ ਆਪਾਂ ਜਾਣਕਾਰੀ ਉਹਨਾਂ ਨੂੰ ਹਮ ਪ੍ਰੋਵਾਈਡ ਕਰਕੇ ਜੋ ਕਾਰਵਾਈ ਬਣਦੀ।
ਜਿਹਨਾਂ ਨੇ ਫੜੀ ਹੋਈ, ਉਹ ਕਹਿੰਦੇ ਕਿ ਸਾਨੂੰ ਹਾਲੇ ਵੀ ਧਮਕੀ ਮਿਲ ਰਹੀ ਹੈ, ਮੈਂ ਤੁਹਾਨੂੰ ਕੋਈ ਖਤਰਾ ਕਿ ਕੋਈ ਸਾਡੇ ਤੇ ਮਸਲਾ ਨਹੀਂ ਹੋਵੇ।
ਹਾਂਜੀ,
ਉਹ ਕਹਿੰਦੇ ਕਿ ਸਾਨੂੰ ਉੱਥੇ ਵੀ ਖਤਰਾ ਹੈ ਕਿ ਸਾਡੇ ਟਰੈਕਟਰ ਦੀ ਭੰਨ ਤੋੜ ਕੀਤੀ ਗਈ, ਗੋਲੀਆਂ ਚੱਲੀਆਂ।
ਇਹ ਖਤਰਾ ਉਹਨਾਂ ਦਾ ਜ਼ਮੀਨ ਦਾ ਮੈਟਰ ਹੀ ਹੈ, ਆਪਸ ਵਿੱਚ ਤਕਸੀਮ ਦਾ ਮੈਟਰ ਹੈ, ਜ਼ਮੀਨ ਦਾ ਹੀ ਹੈ। ਬਾਕੀ ਕੋਈ ਗੱਲ ਨਹੀਂ, ਆਪਾਂ ਨਾਲ ਹਾਂ, ਜਿਹੜੀ ਜੋ ਵੀ ਬਣਦੀ ਕਾਰਵਾਈ ਆਪਾਂ ਕਾਰਵਾਈ ਬਸ ਪਰਚਾ ਦਰਜ ਕਰਾਂਗੇ ਮੈਡੀਕਲ ਆਧਾਰ 'ਤੇ ਜੋ ਸਾਡੇ ਕੋਲ ਐਮਐਲਆਰ ਆ ਰਹੀ ਹੈ।
ਅਗਲੀ ਸਰ ਕਾਰਵਾਈ, ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?